ਮੇਰਾ ਨਾਮ ਸ਼ੁਭ ਪ੍ਰਕਾਸ਼ ਹੈ ਜੀ। ਮੈਂ ਅੱਜ ਸੈਕਟਰੀ ਡੀਡੀਪੀਓ ਸਾਹਿਬ ਵੱਲੋਂ, ਸਰਕਾਰ ਵੱਲੋਂ ਡਿਊਟੀਆਂ ਲਗਾਈਆਂ ਗਈਆਂ ਸਾਡੀਆਂ। ਇੱਥੇ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਇਆ ਜਾਂਦਾ ਜੀ ਵਿਸਾਖੀ ਵਾਲੇ ਦਿਨ। ਦਸ ਤਰੀਕ ਤੋਂ ਮੇਲਾ ਸ਼ੁਰੂ ਹੁੰਦਾ, ਅਠਾਰਾਂ ਤਰੀਕ ਤੱਕ ਚੱਲਦਾ ਅਤੇ ਇੱਥੇ ਕਾਫੀ ਮਾਤਰਾ ਦੀ ਕਾਫੀ ਦੁਨੀਆ ਆਉਂਦੀ ਆ। ਕੋਈ ਰਾਜਸਥਾਨ ਤੋਂ, ਦੂਜੇ ਆਊਟ ਆਫ ਸਟੇਟ ਤੋਂ ਆਉਂਦੀਆਂ, ਹਰਿਆਣੇ ਤੋਂ, ਜੰਮੂ ਤੋਂ, ਪੰਜਾਬ ਸਾਰਾ ਆਉਂਦਾ। ਹਰ ਤਰ੍ਹਾਂ ਆਪਣੇ ਵਪਾਰੀ ਆਉਂਦੇ ਨੇ ਇੱਥੇ, ਠੀਕ ਹੈ। ਆਪਣੀ ਮਰਜ਼ੀ ਦੇ ਮੁਤਾਬਕ ਆਪਣਾ ਰੇਟ ਦੱਸਦੇ ਨੇ, ਲੋਕ ਖਰੀਦਦੇ ਨੇ ਅਤੇ ਅਸੀਂ ਸਰਕਾਰ ਦਾ ਜੋ ਵੀ ਆ ਹਦਾਇਤਾਂ ਹੁੰਦੀਆਂ ਸੀ, ਉਹਦੇ ਮੁਤਾਬਕ ਅਸੀਂ ਕੰਮ ਕਰਦੇ ਹਾਂ। ਇੱਥੇ ਸਾਡੇ ਸਾਰੇ ਦਫ਼ਤਰ ਦੇ ਸਟਾਫ ਅਤੇ ਸਾਰੇ ਮੈਂਬਰ ਜਿੰਨੇ ਵੀ ਆ, ਜਿਹੜੀਆਂ ਅਫਸਰਾਂ ਨੇ ਸਾਡੀਆਂ ਡਿਊਟੀਆਂ ਲਾਈਆਂ, ਅਸੀਂ ਉਹ ਭੁਗਤਾ ਰਹੇ ਹਾਂ।
ਸਰ, ਕਿੰਨੇ ਸਾਲ ਹੋ ਗਏ ਨੇ ਇੱਥੇ ਮੇਲਾ ਹੁੰਦੇ ਨੂੰ ਮਤਲਬ?
ਇੱਥੇ ਲਗਭਗ ਬੜਾ ਹੀ ਜਦੋਂ ਦਾ ਚੱਲਦਾ ਆ ਰਿਹਾ, ਮੰਡੀ ਪੰਚਾਇਤ ਮਹਿਕਮੇ ਦੇ ਅੰਦਰ ਆ, ਠੀਕ ਹੈ। ਇਹ ਜਦੋਂ ਦਾ ਚੱਲਦਾ ਰਿਹਾ, ਪਹਿਲਾਂ ਪ੍ਰਾਈਵੇਟ ਮੰਡੀਆਂ ਸੀ, ਹੁਣ ਸਰਕਾਰ ਦੇ ਅੰਦਰ ਆ।
ਤੇ ਕਿੰਨੇ ਮੇਲੇ ਹੁੰਦੇ ਨੇ ਸਰ ਸਾਲ 'ਚ?
ਸਾਲ 'ਚ ਵਿਸਾਖੀ ਦੇ ਤੇ ਇੱਕ ਹੁੰਦਾ ਹੀ ਹੁੰਦਾ ਪੱਕਾ, ਲੋਹੜੀ 'ਤੇ ਵੀ ਹੁੰਦਾ ਆ, ਹਾਂਜੀ।
ਤੇ ਜਿਸ ਤਰ੍ਹਾਂ ਕਿੰਨੀਆਂ ਪਾਰਟੀਆਂ ਆਉਂਦੀਆਂ ਨੇ ਜਿਹੜੀਆਂ ਇੱਥੇ ਗਾਵਾਂ ਮੱਝਾਂ ਸੇਲ ਕਰਦੇ ਨੇ?
ਕਾਫੀ ਸੀ ਪਾਰਟੀਆਂ ਇੱਥੇ, ਘੱਟੋ ਘੱਟ ਦੱਸ ਹੀ ਨਹੀਂ ਸਕਦੇ ਤੁਹਾਨੂੰ ਕਿ ਕਿੰਨੀ ਕੁ ਦੁਨੀਆ ਆ ਰਹੀ ਇੱਥੇ। ਤੁਸੀਂ ਆਪ ਦੇਖ ਰਹੇ ਹੋ, ਸਰਕਾਰ ਨੂੰ ਬਹੁਤ ਜ਼ਿਆਦਾ ਇਹ 'ਚ ਪ੍ਰੋਫਿਟ ਹੁੰਦਾ ਇਹ 'ਚ।
ਤੁਸੀਂ ਕੋਈ ਚੰਗਾ ਮੈਸੇਜ ਜੋ ਪਸ਼ੂ ਪਾਲਣ ਵਾਲੇ ਲੋਕਾਂ ਨੂੰ ਤੁਸੀਂ ਦੇਣਾ ਚਾਹੋ?
ਅਸੀਂ ਤਾਂ ਸਾਰੇ ਆਪਣਾ ਵਪਾਰੀਆਂ ਨੂੰ ਕਹਾਂਗੇ, ਜਿੰਨੇ ਵੀ ਵੱਡੇ ਵੱਡੇ ਆਪਣਾ ਕਿੰਨਾ ਪਸ਼ੂ ਦੇ ਵਪਾਰੀ ਜਿੰਨੇ ਵੀ, ਜੋ ਮੱਝਾਂ ਗਾਵਾਂ, ਡੋਗ ਵਾਲੇ, ਘੋੜਿਆਂ ਵਾਲੇ, ਘੋੜੀਆਂ ਵਾਲੇ, ਜਿੰਨੇ ਵੀ ਵਪਾਰੀ ਆ, ਸਾਰੇ ਇੱਥੇ ਆ ਕੇ ਆਪਣਾ ਇੱਕ ਵਾਰੀ ਆਉਣ ਇੱਥੇ, ਆਪਣੇ ਲੋਕਾਂ ਨੂੰ ਆਪਣਾ ਦਿਖਾਉਣ, ਆਪਣਾ ਆਪਣੇ ਗੁੱਡਵਿਲ ਦਿਖਾਉਣ, ਆਪਣੇ ਜਾਨਵਰ ਦਿਖਾਉਣ, ਲੋਕ ਖਰੀਦਦੇ ਨੇ। ਇੱਥੇ ਇੱਕ ਇੱਕ ਕਰੋੜ ਦਾ ਆਪਣਾ ਝੋਟਾ ਜਿਹਨੂੰ ਕਹਿ ਦਿੰਦੇ ਆ, ਉਹ ਵਿਕ ਰਿਹਾ ਇੱਥੇ, ਅਤੇ ਘੋੜੇ ਜਿਹੜੇ ਇਕਹੱਤਰ ਇਕਹੱਤਰ ਲੱਖ, ਸੱਤਰ ਸੱਤਰ ਲੱਖ ਰੁਪਈਏ ਦੇ ਘੋੜੇ ਜਿਹੜੇ ਉਹ ਲੋਕ ਖਰੀਦਣ ਆ ਰਹੇ ਆ।